ਸੁੱਚੇ ਕੇ ਵੱਜਦੇ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮਿੱਤਰੋ ਮੋਗਾ। ਨੀਲੀ ਰਾਵੀ ਬੂਰੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ, ਪੂਰੀ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਖਮੰਦਰ ਸਿੰਘ ਦੇ ਆਪਾਂ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਵਜਨ ਕੰਨੋਂ ਜੇ ਆਪਾਂ ਗੱਲ ਕਰੀਏ ਬਹੁਤ ਚੰਗਾ, ਸਿਹਤ ਪੱਖੋਂ ਮਿੱਤਰੋ ਬਹੁਤ ਸੰਭੀ ਵੀ ਆ ਤੇ ਥਣ ਲੇਵੇ ਦੀ ਸਾਫ਼ ਹੈ। ਸੂਣ ਦੇ ਬਿਲਕੁਲ ਨੇੜੇ ਆ, ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਲਊਗੀ ਤੇ ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਚੰਗਾ ਮੋਟਾ ਮਿੱਤਰੋ ਥਣ ਹੈ ਤੇ ਮਾਰਕਾ ਮਿੱਤਰੋ ਨੀਲੀ ਰਾਵੀ ਵਾਲਾ ਫੁੱਲ ਹੈ, ਨੀਲੀ ਰਾਵੀ ਬੂਰੀ ਆਪਾਂ ਕਹਿ ਸਕਦੇ ਹਾਂ। ਤੇ ਹਵਾਨਾ ਬਣਾਉਣਾ ਹਜੇ ਸਟਾਰਟ ਹੀ ਕੀਤਾ, ਪੂਰੀ ਗੱਲਬਾਤ ਆਪਾਂ ਕਰਾਂਗੇ ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ ਬਾਈ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਸਾਰਾ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਾਂ ਆਹ ਜਿਹੜੀ ਮੱਝ ਦੀ ਗੱਲ ਕਰੀਏ, ਕਿਹੜਾ ਸੂਆ ਜੀ ਪਹਿਲਾਂ ਤਾਂ?
ਇਹ ਬਾਈ ਤੀਜੇ ਸੂਏ ਝੋਟੀ ਹੈ, ਆਪਣੇ ਤਾਏ ਮੰਦਰ ਕੇ ਖਾਲਸੇ ਕੇ ਵੱਜਦੇ, ਅਸੀਂ ਭਗਤੇ ਤੇ ਸੁਖਾਨੰਦ ਸੰਨ 'ਚ ਬੈਠੇ ਹਾਂ।
ਹਾਂਜੀ, ਠੀਕ ਹੈ। ਜਿੱਥੋਂ ਬੋਹੜ ਤੋਂ ਰਸਤਾ ਮੁੜਦਾ ਕੱਚਾ,
ਹਾਂ, ਰਸਤਾ ਕੱਚਾ ਰਸਤਾ ਮਿਲਦਾ, ਮੇਰਾ ਘਰ ਪਰਲੇ ਪਾਸੇ ਆ, ਉਹਦਾ ਉਰਲੇ ਪਾਸੇ ਘਰ ਆ।
ਠੀਕ ਹੈ, ਅਫਸਰ ਸਕੇ ਹੋ।
ਹਾਂ, ਸਗੇ ਸ਼ਾਹ ਦੀ।
ਠੀਕ ਹੈ,
ਠੀਕ ਹੈ ਜੀ। ਇਹ ਤੀਜੇ ਸੂਏ ਝੋਟੀ ਹੈ ਜੀ ਬੂਰੀ।
ਠੀਕ ਹੈ।
ਇਹ ਉਹਨਾਂ ਘਰੇ ਹੈ ਨਹੀਂ ਕੋਈ ਅੱਜ।
ਕਿੰਨਾ ਕੁ ਸਹੀ ਦੁ ਓਕੇ, ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ ਪਿਛਲੇ ਸੂਏ?
ਇਹਨੇ ਹੀ ਪਹਿਲੇ ਸੂਏ ਕੱਢੇ ਦਸ ਲੀਟਰ, ਦੂਜੇ ਸੂਏ ਕੱਢੇ ਨੇ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਕੱਢੂਗੇ ਇਤੀ ਵਾਰ ਵੀ?
ਹਾਂਜੀ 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 ਹਾਂ, ਇਹ ਫਿਰੋਜ਼ਪੁਰ ਲਾਈਨ ਤੋਂ ਹੈ ਜੀ। ਇਹ ਫਿਰੇ ਫਿਰੋਜ਼ਪੁਰ ਏਰੀਆ ਚੋਂ ਆਪਾਂ ਉੱਥੋਂ ਲਿਆਈ ਸੀ ਝੋਟੀ, ਆਪਣੇ ਘਰ ਦੀ ਝੋਟੀ ਸੀ।
ਓਕੇ, ਠੀਕ ਹੈ, ਠੀਕ ਹੈ,
ਆਹ ਜੀ ਪਹਿਲੇ ਸੂਏ ਦਾ, ਦੂਜੇ ਸੂਏ ਦੀ ਕੱਟੀ ਆ, ਬਹੁਤ ਸੋਹਣੀ ਆ, ਸਾਲ ਦੀ ਹੋਈ ਨਹੀਂ ਹੈ ਇਹ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਪਿਛਲੇ ਸਾਲ ਦੀ ਆ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਦੁੱਧ ਤੇਰਾਂ ਚੌਦਾਂ ਕੱਢਿਆ ਵਾ
ਮੌਜ ਨਹੀਂ, ਮੌਜ ਨਾ ਹੱਸ ਕੇ ਇੱਧਰ ਇੱਧਰ ਮੱਝ ਵੀ ਵਜਨ ਵਾਲੀ ਹੈ, ਕਿਹੜਾ ਮਰਜ਼ੀ ਪੁੱਛ ਲਈ, ਵੇਖੋ ਮੱਝ।
ਤੇ ਠੀਕ। ਹਾਂਜੀ, ਹਾਂ, ਵਜਨ ਵਜਨ ਤਾਂ ਮਿੱਤਰੋ ਫੁੱਲ ਹੈ।
ਹਾਂ ਜੀ, ਵਜਨ ਬਹੁਤ ਆਈ।
ਹਾਂ,
ਇਹ ਥੋੜਾ ਜਿਹਾ ਰੰਗ ਬਦਲ ਗਿਆ ਇਹਦਾ ਮੱਝ ਦਾ, ਬੂਰੀ ਲੀਲੀ ਦਾ ਵੀ ਆਈ।
ਠੀਕ ਹੈ। ਉੱਤੋਂ ਹਾਂ, ਉੱਤੋਂ ਥੋੜ੍ਹੀ ਕਾਲੀ ਜਿਹੀ ਹੁੰਦੀ ਜਾਂਦੀ ਹੈ ਨਾ।
ਨਹੀਂ, ਹੁਣ ਇਹ ਰੰਗ ਬਦਲ ਗਿਆ ਵਿੱਚ, ਵੈਸੇ ਹੀ ਨਮਾਈ ਕਰਕੇ ਨਾ ਥੋੜਾ ਜਿਹਾ, ਤਾਂ ਕਰਕੇ ਰੰਗ ਬਦਲ ਗਿਆ ਇਹਦਾ।
ਠੀਕ ਆ, ਓਕੇ ਓਕੇ।
ਹਾਂ ਜੀ ਹਾਂ।
ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ?
ਇਹਦਾ ਹੀ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰਤਾ ਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਾਂਗੇ, ਪੂਰਾ ਹੀ ਕਰ ਦਾਂਗੇ ਜੀ।
ਓਕੇ, ਤੋਰੋ ਜੀ ਫਿਰ ਇਹਨੂੰ।
ਹਾਂ ਹਾਂਜੀ। ਇਹ ਇੱਕ ਆਪਣੇ ਮੰਦਰ ਖਾਲਸੇ ਕੇ ਵੱਜਦੇ ਇੱਧਰ ਭਗਤੇ ਤੇ ਸੁਖਾਨੰਦ ਸੰਨ 'ਚ ਬੈਠੇ ਹਾਂ ਅਸੀਂ।
ਤੇ ਠੀਕ ਹੈ, ਓਕੇ।
ਠੀਕ ਹੈ ਜੀ।
ਤੇ ਟੀਕਾ ਲੱਗਿਆ ਵਾ?
ਟੀਕਾ ਜਿਹੜਾ ਕੋਹਾਨੂਰ ਦਾ ਟੀਕਾ ਲੱਗਿਆ ਵਾ ਜੀ।
ਓਕੇ, ਕੋਹੇਨੂਰ ਦਾ।
ਹਾਂਜੀ, ਆਪਣੇ ਘਰ ਦੀ ਝੋਟੀ ਹੈ ਜੀ, ਇਹ 'ਚ ਕੋਈ ਗੱਲ ਨਹੀਂ।
ਠੀਕ ਆ, ਓਕੇ ਜੀ, ਓਕੇ। ਨੀਲੀ ਰਾਵੀ ਕੋਹੇਨੂਰ ਦਾ ਬਾਈ ਕਹਿੰਦਾ ਵੀ ਇਹਦੇ ਸੀਮਨ ਲੱਗਿਆ ਵਾ। ਵਜਨ ਬਹੁਤ ਚੰਗਾ ਹੈ ਤੇ ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ। ਸਿਹਤ ਪੱਖੋਂ ਵੀ ਮਿੱਤਰੋ ਬਹੁਤ ਸੋਹਣੀ ਭਲੀ ਵੀ ਆ। ਮਾਰਕਾ ਨੀਲੀ ਰਾਵੀ ਵਾਲਾ ਫੁੱਲ ਹੈ ਤੇ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ। ਤੇ ਤੀਜੇ ਸੂਏ ਮਿੱਤਰੋ ਇਹਨੇ ਸੂਣਾ, ਮੁੱਲ ਇੱਕ ਲੱਖ ਵੀਹ ਹਜ਼ਾਰ ਹੈ। ਮੋੜ ਲਓ ਜੀ।
ਕਿਉਂਕਿ ਬੂਰੀਆਂ ਮੱਝਾਂ ਮਿੱਤਰੋ ਬਹੁਤ ਘੱਟ ਨਿਕਲਦੀਆਂ।
ਨਹੀਂ ਐਂ ਨਹੀਂ ਕੋਈ ਗੱਲ ਜੀ, ਸੀਲ ਵੀ ਬਹੁਤ ਆਈ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ,
ਕੋਈ ਭਲਾ ਕੋਈ ਬੰਦਾ ਭਲਾ ਜਵਾਕ ਆ ਖੋਲੀ ਫਿਰੇ, ਕੋਈ ਚੱਕਰ ਨਹੀਂ।
ਠੀਕ ਹੈ,
ਅਗਲਾ ਹੁੰਦਾ ਇੱਕ ਨਾ ਠੱਗੀ ਵਾਲਾ ਕੰਮ ਹੁੰਦਾ, ਘਰ ਦੀਆਂ ਮੱਝਾਂ ਆਪਣੀਆਂ ਜੀ ਇਹ।
ਓਕੇ,
ਉਹ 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 ਵੀ ਇਹਦੀ ਭੈਣ, ਵੱਡੀ ਭੈਣ ਆ ਜੀ ਇਹਦੀ, ਉਹ ਇਕੱਠੇ ਹੀ ਲਿਆਂਦੀਆਂ ਸੀ ਅਸੀਂ।
ਠੀਕ ਹੈ, ਓਕੇ ਓਕੇ, ਉਹ ਵੀ ਠੀਕ ਹੈ,
ਠੀਕ ਹੈ, ਹਾਂਜੀ ਹਾਂਜੀ ਹਾਂਜੀ। ਪਰ ਇਹ ਜੀ ਕੋਈ ਗੱਲ ਨਹੀਂ, ਦੁੱਧ ਦੁੱਧ ਇੰਨੀ ਸਾਡੀ ਗਾਰੰਟੀ ਆ, ਚੋਣ ਚੂੰ ਚ ਬਹੁਤ ਪੋਲੀ ਆ।
ਠੀਕ ਹੈ, ਓਕੇ,
ਕਈ ਵਾਰੀ ਬੰਦਾ ਹੁੰਦਾ ਚੋਣ ਚ ਕਰੜੀ ਕਹਿ ਜਾਂਦਾ, ਤਾਂ ਉਹ ਜਿਹਾ ਕੋਈ ਚੱਕਰ ਨਹੀਂ, ਸੀਲ ਸੂਲ ਬਹੁਤ ਆਈ, ਉਵੇਂ ਕੋਈ ਚੱਕਰ ਨਹੀਂ।
ਹਾਂ, ਓਕੇ ਓਕੇ, ਠੀਕ ਹੈ, ਬੰਦ ਹੋ ਜੀ।
ਹਾਂ ਜੀ ਹਾਂ।
ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰਿਓ ਸੰਪਰਕ। ਤੇ ਹਜੇ ਸੂਣ ਦੇ ਕਿੰਨੇ ਦਿਨ ਲੈ ਜੂ ਜੀ? ਕਿੰਨੇ ਕੁ ਦਿਨ ਰਹਿੰਦੇ ਸੂਣ ਦੇ?
ਸੂਣ ਚ ਯਾਰ ਇਹ ਉੱਨੀ ਤਰੀਕ ਨੂੰ ਦਿਨ ਪੂਰੇ ਆ ਜੀ ਐਸ ਨੂੰ ਜੀ।
ਉੱਨੀ ਨੂੰ ਮੰਨ ਲਾ ਵੀ ਚਾਰ ਤਿੰਨ ਚਾਰ ਦਿਨ ਤਾਂ ਇਹ ਆ ਹਨਾ, ਹਫਤਾ ਹੋਰ ਹੱਲੇ ਜੂ ਹਨਾ।
ਹਾਂ ਹਾਂ ਜੀ, ਹਾਂਜੀ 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 ਹਾਂਜੀ।
ਹਫ
ਇੱਕ ਗੱਲ ਹੋਰ ਆ ਜੀ, ਇਹ ਮੇਰੇ ਘਰੇ ਨਹੀਂ ਜੀ, ਇਹ ਆਪਣੇ ਮੇਰਾ ਸਗੇ ਤਾਏ ਕੇ ਘਰੇ ਆ।
ਠੀਕ ਹੈ, ਓਕੇ ਓਕੇ, ਸਮਾਂ ਸਕਮ ਹਾਂਜੀ, ਠੀਕ ਹੈ, ਓਕੇ ਓਕੇ।
ਕਈ ਵਾਰੀ ਬੰਦਾ ਹੋਰ ਫੋਨ ਲਾ ਦਿੰਦਾ, ਅਗਲਾ ਕਹਿੰਦਾ ਉਹਦੇ ਕੋਲੇ ਆ, ਸਾਡੇ ਘਰੇ ਹੈ ਨਹੀਂ, ਇਹ ਦੂਜੇ ਘਰ ਵਾਲਿਆਂ ਕੋਲੇ ਆ ਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਬਾਈ ਦਾ।
ਉਹ ਉਹ ਮੁੰਡੇ ਦਾ ਨੰਬਰ ਹੈਗਾ ਜੀ ਸਤਾਸੀ ਦੋ ਸੌ ਉਨਾਸੀ ਵੀਹ ਤਿੰਨ ਸੌ ਬਾਈ।
ਸਤਾਸੀ ਦੋ ਉਨਾਸੀ ਵੀਹ ਤਿੰਨ ਸੌ ਬਾਈ।
ਹਾਂ ਜੀ, ਇੱਕ ਹੋਰ ਨੰਬਰ ਹੋਰ ਲਿਖ ਲਓ ਜੀ, ਉਹ ਮੇਰਾ ਤਾਇਆ ਜੀ ਮੰਦਰ ਖਾਲਸਾ, ਚੁਰਾਨਵੇਂ ਇੱਕ ਸੌ ਛਿਹੱਤਰ
ਹਾਂਜੀ, ਠੀਕ ਹੈ। ਚੁਰਾਨਵੇਂ ਇੱਕ ਛਿਹੱਤਰ
ਸਤੱਤਰ ਪੰਜ ਸੌ ਛੇ।
ਸਤੱਤਰ ਪੰਜ ਸੌ ਛੇ।
ਹਾਂ, ਮੰਦਰ ਖਾਲਸਾ ਜੀ। ਇੱਕ ਗੱਲ ਹੋਰ ਆ ਜੀ, ਪਰ ਫੋਨ ਉਹ ਬੰਦਾ ਉਹੀ ਲਾਵੇ ਕਿ ਨਾ ਜੀ ਲੈਣੀ ਹੁੰਦਾ, ਕਈ ਵਿੱਚ ਲੈ ਲੱਚ ਟੀਚੀਆਂ ਕਰਨ ਵਾਲੇ ਲੱਗ ਜਾਂਦੇ ਜੀ।
ਹਾਂ ਹਾਂਜੀ, ਸਵਾਦ ਲੈਣ ਵਾਲਾ ਨਾ। ਓਕੇ ਜੀ, ਓਕੇ ਓਕੇ, ਠੀਕ ਠੀਕ ਹੈ, ਹਾਂਜੀ
ਹਾਂ, ਮੈਂ ਅੱਗੇ ਵੀਡੀਓ ਪਵਾਈ ਸੀ ਬਾਈ ਅੱਗੇ ਵਿੱਚ, ਉਹ ਵਿੱਚ ਦੂਜੀਆਂ ਮੱਝਾਂ ਨੂੰ ਨਿਗਾਹ ਮਾਰਨ ਲੱਗ ਗਏ।
ਹਾਂਜੀ,
ਫੋਨ ਬੰਦਾ ਉਹੀ ਲਾਵੇ ਕਿ ਹਾਂ ਕਿ ਤੁਹਾਡੀ ਵੀਡੀਓ ਪਵਾਈ ਸੀ ਤੇ ਦੂਜੇ ਦਿਨ ਹੀ ਸਾਡੀ ਮੱਝ ਵਿਕ ਗਈ।
ਹਾਂ ਹਾਂ, ਪਹਿਲਾਂ ਤੁਹਾਡੇ ਘਰੋਂ ਪਹਿਲਾਂ ਵੀਡੀਓ ਪਾਈ ਵੀ ਹੈ ਨਾ।
ਹਾਂ ਹਾਂ ਜੀ ਹਾਂ, ਤੇ ਨਗਦ ਸਾਨੂੰ ਰੁਪਈਏ ਦੇ ਗਏ ਸੀ ਉਹ, ਉਵੇਂ ਉਹ ਗੱਲ ਹੈ ਜੀ।
ਹਾਂ, ਠੀਕ ਹੈ, ਓਕੇ ਜੀ, ਓਕੇ
ਹਾਂਜੀ, ਆ ਆ ਪਹਿਲੇ ਸੂਏ ਦੀ ਕੱਟੀ ਖੜੀ ਆ ਜੀ, ਕੱਟੀ ਦਾ ਆਰਡਰ ਵੇਖੋ ਜੀ, ਲਓ ਵੇਖੋ ਜੀ, ਸੀਲ ਬਹੁਤ ਆ ਜੀ।
ਓਕੇ ਜੀ, ਓਕੇ, ਹਾਂ ਹਾਂ, ਬਹੁਤ ਠੀਕ ਹੈ,
ਹਾਂ ਹਾਂ, ਇਹ ਤਾਂ ਗੱਲ ਜੀ ਐਂ ਐਂ ਕੋਈ ਗੱਲ ਨਹੀਂ, ਚੋਣ ਚੂਣ ਚ ਪੋਲੀ ਬਹੁਤ ਆ, ਕੋਈ ਚੱਕਰ ਨਹੀਂ ਜੀ।
ਹਾਂ, ਠੀਕ ਆ, ਧੰਨਵਾਦ ਜੀ।
ਧੰਨਵਾਦ।